ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ। ਨਹੀਂ, ਸਾਨੂੰ ਨਾ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ ਤੇ FIR lodge ਕਰ ਰਹੇ ਹਾਂ। ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ। ਨਹੀਂ, ਸਾਨੂੰ ਨਾ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ ਤੇ FIR lodge ਕਰ ਰਹੇ ਹਾਂ। ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ। ਨਹੀਂ, ਸਾਨੂੰ ਨਾ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ ਤੇ FIR lodge ਕਰ ਰਹੇ ਹਾਂ। ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ। ਨਹੀਂ, ਸਾਨੂੰ ਨਾ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ ਤੇ FIR lodge ਕਰ ਰਹੇ ਹਾਂ। ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ। ਨਹੀਂ, ਸਾਨੂੰ ਨਾ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ, ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ ਤੇ FIR lodge ਕਰ ਰਹੇ ਹਾਂ।